ਬਹੁਤ ਸਾਰੇ ਰੰਗ ਬਰੰਗੇ ਅੱਜ ਰੋਟੀਆਂ ਸੇਕਣ ਵਾਸਤੇ ਆਉਣਗੇ। ਜਿਸ ਦਿਨ ਦੀ chandbhan ਦੇ ਵਿੱਚ ਘਟਨਾ ਵਾਪਰੀ ਆ, ਉਸ ਦਿਨ ਦਾ chandbhan ਕਿਸੇ ਨੂੰ ਨਹੀਂ ਦਿੱਤਾ।
ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।
ਪੋਸਟ ਪਾਈ ਜਥੇਦਾਰ ਗੁਰਸੇਵਕ ਸਿੰਘ ਖਾਲਸਾ ਨੇ ਕਿ ਜਿਹੜੇ ਦਲਿਤਾਂ ਦੇ ਵਿੱਚੋਂ MP ਬਣੇ ਨੇ ਭਾਈ ਸਰਬਜੀਤ ਸਿੰਘ ਜੀ ਖਾਲਸਾ, ਦਲਿਤਾਂ ਦੇ ਉੱਪਰ ਹੱਤਿਆਚਾਰ ਹੋ ਗਿਆ ਤੇ ਉਹ ਹਜੇ ਤੱਕ ਬੋਲੇ ਤੱਕ ਕਿਉਂ ਨਹੀਂ? ਤੇ ਉਸ ਮਾੜੀ ਮੋਟੀ ਲੱਜ ਸ਼ਰਮ ਦੇ ਮਾਰੇ ਅੱਜ ਤੁਹਾਡੇ ਪੰਡਾਲ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਪਿੰਡ chandbhan ਦੀ। chandbhan ਦੇ ਵਿੱਚ ਮਸਲਾ ਕਾਫੀ ਜ਼ਿਆਦਾ ਭਖਿਆ ਹੋਇਆ ਹੈ। ਇੱਕ ਸ਼ੈਲਰ ਮਾਲਕ ਦੇ ਵੱਲੋਂ ਪਿੰਡ ਦੇ ਵਿੱਚ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਮਜ਼ਦੂਰਾਂ ਦੇ ਉੱਪਰ, ਜਿੱਥੇ ਮਜ਼ਦੂਰਾਂ ਦਾ ਕਾਫੀ ਨੁਕਸਾਨ ਵੀ ਹੋਇਆ ਤੇ ਨਾਲ ਹੀ ਮਜ਼ਦੂਰਾਂ ਦੇ ਵੱਲੋਂ ਹੁਣ ਪਿੰਡ ਦੇ ਵਿੱਚ ਧਰਨਾ ਲਗਾ ਦਿੱਤਾ ਗਿਆ ਹੈ, ਕਿਉਂਕਿ ਪੁਲਿਸ ਦੇ ਵੱਲੋਂ ਮਜ਼ਦੂਰਾਂ ਦੇ ਬੇਕਸੂਰ ਪਰਿਵਾਰਕ ਮੈਂਬਰਾਂ ਦੇ ਉੱਪਰ ਵੀ ਪਰਚੇ ਪਾ ਦਿੱਤੇ ਗਏ ਹਨ। ਤੁਹਾਨੂੰ ਦੱਸ ਦਈਏ ਕਿ ਅੱਜ MP Sarabjit Singh ਪਹੁੰਚੇ ਸਨ ਪਿੰਡ chandbhan ਦੇ ਵਿੱਚ ਲੋਕਾਂ ਦਾ ਦੁੱਖ ਦਰਦ ਸੁਣਨ ਦੇ ਲਈ, ਪਰ ਲੋਕਾਂ ਨੇ ਅੱਗੋਂ MP Sarabjit Singh ਦਾ ਜੰਮ ਕੇ ਵਿਰੋਧ ਕੀਤਾ ਤੇ MP Sarabjit Singh ਦੇ ਮੂੰਹ ਤੇ ਹੀ ਖਰੀਆਂ ਖੋਟੀਆਂ ਸੁਣਾਈਆਂ। ਪਿੰਡ chandbhan ਦੇ ਲੋਕਾਂ ਨੇ MP Sarabjit Singh ਨੂੰ ਕਿਹਾ ਕਿ ਤੁਹਾਨੂੰ ਅੱਜ ਕਿਵੇਂ ਸਾਡਾ ਪਿੰਡ ਦਿਖ ਗਿਆ, ਜਦੋਂ ਇੰਨਾ ਕੁਛ ਇੱਥੇ ਹੋਇਆ, ਗਰੀਬਾਂ ਤੇ ਅੱਤਿਆਚਾਰ ਹੋਇਆ, ਮਜ਼ਦੂਰਾਂ ਤੇ ਅੱਤਿਆਚਾਰ ਹੋਇਆ, ਉਦੋਂ ਤੁਸੀਂ ਕਿੱਥੇ ਸੀ? ਅਸੀਂ ਤੁਹਾਨੂੰ ਆਪਣੇ ਭਲੇ ਦੇ ਲਈ ਖੜਾ ਕੀਤਾ ਸੀ, ਚੁਣਿਆ ਸੀ, ਪਰ ਤੁਸੀਂ ਸਾਡੇ ਕਿਸੇ ਕੰਮ ਨਹੀਂ ਆਏ। ਹੁਣ ਤੁਹਾਨੂੰ ਦਿਖਾਉਂਦੇ ਹਾਂ ਪਿੰਡ chandbhan ਦੇ ਵਿੱਚ MP Sarabjit Singh ਦਾ ਵਿਰੋਧ ਕਰਨ ਵਾਲਾ ਵੀਡੀਓ, ਕਿਵੇਂ ਇੱਕਦਮ MP Sarabjit Singh ਦਾ ਮੂੰਹ ਉਤਰ ਗਿਆ ਜਦੋਂ ਲੋਕਾਂ ਨੇ ਉਸ ਦੇ ਵਿਰੁੱਧ ਨਾਅਰੇਬਾਜ਼ੀ ਕੀਤੀ। ਵੀਡੀਓ ਦੇਖ ਕੇ ਆਪਣੇ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਲਿਖੋ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਖਬਰ ਨੂੰ ਦੇਖਣ ਦੇ ਲਈ।
ਨਹੀਂ ਹੋਇਆ, ਦਿੱਲੀ ਸੀਗੇ ਤੇ ਹੁਣ ਆਏ ਸੀ ਉਰੇ, ਹੋਰ ਵੀ ਮੀਟਿੰਗ ਸੀ, ਮੈਂ ਕਿਹਾ ਚਲੋ ਉਰੇ ਵੀ ਜਾਏ ਆਉਂਦੇ ਹਾਂ।
ਤੇ ਵਿਰੋਧ ਕੀਤਾ ਗਿਆ, ਕਿਵੇਂ ਲੱਗਦਾ?
ਨਹੀਂ, ਉਹ ਫਿਰ ਪਾਰਟੀਆਂ ਹੈ ਜੀ, ਇੱਕ ਅਲੱਗ-ਅਲੱਗ ਪਾਰਟੀਆਂ। ਉਹ ਪਾਰਟੀ ਕਹਿੰਦੀ ਹੈ ਜੀ ਇਹ ਮੁੱਦਾ ਸਾਡੇ ਕੋਲ ਰਹੇ, ਅਸੀਂ ਤਾਂ ਸਿਰਫ ਇੱਕ ਹਮਦਰਦੀ ਦੇ ਤੌਰ ਤੇ ਆਏ ਆ, ਮੈਂ ਸਿਆਸੀ ਤੌਰ ਤੇ ਤਾਂ ਆਇਆ ਨਹੀਂ ਸੀ।
ਇਸ ਮਸਲੇ ਨੂੰ ਤੁਸੀਂ ਜਿਹੜਾ ਹੈਗਾ ਨੈਸ਼ਨਲ ਕਮਿਸ਼ਨ ਤੱਕ ਉਠਾਓਗੇ?
ਹਾਂਜੀ,
ਇਸ ਮਸਲੇ ਨੂੰ ਤੁਸੀਂ ਕਿੱਦਾਂ ਉਠਾਓਗੇ?
ਇਹਦਾ ਦੇਖ, ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ। ਜਦੋਂ ਉਹ ਗੱਲ ਹੀ ਨਹੀਂ ਕਰਕੇ ਰਾਜੀ ਆਪਣੀ, ਉਹਨਾਂ ਨੂੰ ਆਪਣੀ ਲੋੜ ਹੀ ਨਹੀਂ ਹੈ, ਫਿਰ ਅਸੀਂ ਕੀ ਚੱਕਣਾ ਮੁੱਦਾ।